ਹੋᱱ ਇੱਕ ਸੱਚਾ ਸਿੱਖ ਗੁਰੂ ਦਾ ਸਿੱਖ ਗੁਰਸਿੱਖ ਮੁਸਲਮਾਨ ਨੂੰ ਜ਼ਾਲਮ ਨਹੀਂ ਕਹਿ ਸਕਦਾ ਅਗਰ ਉਹ ਕਹਿੰਦਾ ਹੈ ਤਾਂ ਗੁਰਬਾਣੀ ਦਾ ਵਿਰੋਧ ਕਰਦਾ ਹੁਣ ਜ਼ਿਕਰੀ ਖਾਨ ਜ਼ਾਲਮ ਹੈ ਮਸਾ ਰੰਗੜ ਜ਼ਾਲਮ ਹੈ ਵਜ਼ੀਰ ਖਾਨ ਜ਼ਾਲਮ ਹੈ ਵਗੈਰਾ ਪਰ ਮੁਸਲਮਾਨ ਜ਼ਾਲਮ ਨਹੀਂ ਇੱਕ ਸੱਚੇ ਸਿੱਖ ਲਈ ਗੁਰਬਾਣੀ ਦਾ ਫਰਮਾਨ ਮੈਂ ਨਹੀਂ ਕਹਿ ਰਿਹਾ ਇਹਦਾ ਮਤਲਬ ਹੈ ਜੀ ਅਗਰ ਕੋਈ ਕਿੰਤੂ ਕਰਦਾ ਹੈ ਤਾਂ ਮੇਰੇ ਉੱਪਰ ਨਹੀਂ ਗੁਰਬਾਣੀ ਦੇ ਕਿੰਤੂ ਕਰਦਾ ਹੈ ਔਰ ਗੁਰਬਾਣੀ ਦੇ ਕਿੰਤੂ ਕਰਨ ਵਾਲਾ ਸਿੱਖ ਤਾਂ ਉਹ ਸੱਚਾ ਸਿੱਖ ਗੁਰਸਿੱਖ ਨਹੀਂ ਹੋ ਸਕਦਾ ਜਿਵੇਂ ਇੱਕ ਜਿਹੜਾ ਮੁਸਲਮਾਨ ਹੈ ਮੈਂ ਅਕਸਰ ਕਹਿੰਦਾ ਹੁੰਨਾ ਇਸਲਾਮ ਦੀ ਕਿ ਸਿੱਖਿਆ ਹੈ ਕਿਉਂਕਿ ਸੱਚਾ ਸਿੱਖ ਉਹ ਜਿਹੜਾ ਗੁਰਬਾਣੀ ਦੇ ਸਰੈਂਡਰ ਕਰਦਾ ਹੈ ਗੁਰਬਾਣੀ ਦੀ ਸਿੱਖਿਆ ਨੂੰ ਪਾਲਣਾ ਕਰਦਾ ਹੈ ਇਹ ਉਹਨਾਂ ਨੂੰ ਸੱਚ ਔਰ ਹੱਕ ਮੰਨਦਾ ਹੈ ਠੀਕ ਹੈ ਨਹੀਂ ਉਦਾਹਰਨ ਵਜੋਂ ਇੱਕ ਬਾਪ ਦਾ ਇੱਕ ਪੁੱਤਰ ਹੈ ਉਹ ਆਪਣੇ ਪਿਤਾ ਨੂੰ ਦਿਨ ਚ 100 ਵਾਰੀ ਪਿਤਾ ਜੀ ਪਿਤਾ ਜੀ ਕਹਿੰਦਾ ਪਰ ਆਪਣੇ ਪਿਤਾ ਦੇ ਕਿਸੇ ਵੀ ਹੁਕਮ ਜਾਂ ਕਹਿਣ ਨੂੰ ਨਹੀਂ ਮੰਨਦਾ ਤਾਂ ਖੇਚ ਕੀ ਕਰੂ ਉਹਦਾ ਪਿਤਾ ਉਹਨੂੰ ਦੁਖੀ ਹੋ ਗਿਆ ਉਹ ਤੋਂ ਉਹਨੂੰ ਆਪਣੀ ਜਦਾਚੂ ਵੀ ਦਖਲ ਕਰ ਦਿੰਦਾ ਹੈ ਹੂੰ ਉਹ ਇੱਕ ਵਾਰ ਵੀ ਪਿਤਾ ਪਿਤਾ ਜੀ ਨਹੀਂ ਕਹਿੰਦਾ ਹੈਗਾ ਪਰ ਆਪਣੇ ਪਿਤਾ ਦੇ ਕਿਸੇ ਵੀ ਹੁਕਮ ਨੂੰ ਕਹਿੰਦੇ ਉਹ ਨਿਸ਼ਬ ਉਟਾਲਦਾ ਤਾਂ ਉਹਦਾ ਪਿਤਾ ਉਹ ਤੋਂ ਖੁਸ਼ ਹੈ ਉਹ ਅੱਗੇ ਕਰੀ ਹੋਏ ਇਸੇ ਤਰ੍ਹਾਂ ਹੀ ਇੱਕ ਸੱਚਾ ਸਿੱਖ ਇਸ ਚੋਂ ਸੁਰਮਾਨਾ ਜਿਹੜਾ ਉਸ ਧਰਮ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਦਾ ਹੈ ਇਸ ਇਧਰ ਕੇ ਇਸਲਾਮ ਦੀ ਕਿ ਸਿੱਖਿਆ ਹੈ ਕਿ ਜਿਸ ਨੇ ਕਿਸੇ નિર્ਦੋਸ਼ ਇਨਸਾਨ ਦੀ ਹੱਤਿਆ ਕੀਤੀ ਉਹ ਸਭ ਕੁਝ ਹੋ ਸਕਦਾ ਹੈ ਪਰ ਸੱਚਾ ਮੁਸਲਮਾਨ ਨਹੀਂ ਹੋ ਸਕਦਾ ਉਹ ਕਰਨ ਵਾਲਾ ਕੋਈ ਹੋਵੇ ਹੋ ਰੰਗ ਜੇ ਹੋਵੇ ਇਹ ਉਹਦਾ ਬਾਪ ਹੋਵੇ ਇਹ ਅਜਦਾ ਕੋਈ ਬੰਦਾ ਹੋਵੇ ਕਿਉਂਕਿ ਉਹ ਵਿਰੋਧ ਕਰ ਰਿਹਾ ਹੈ ਤਾਂ ਨਹੀਂ ਤੁਸੀਂ ਮੰਨਦੇ ਹੋ ਵੀ ਔਰੰਗਜ਼ੇਬ ਹੋ ਗਿਆ ਇਹ ਸੱਚੇ ਮੁਸਲਮਾਨ ਨਹੀਂ ਸੀ ਦੇਖੋ ਜਿਨੇ ਵੀ ਮੈਂ ਪਹਿਲਾਂ ਹਜ਼ਾਰ ਇਤਿਹਾਸ ਇਸ ਨੂੰ ਜੋ ਕਿਹਾ ਜਾਂਦਾ ਹੈ ਜਿਹੜਾ ਬੰਦਾ ਵੀ ਕੁਰਾਨ ਦੀਆਂ ਸਿੱਖਿਆਵਾਂ ਦੀ ਤੇ ਇਸ ਹੱਦ ਮੁਸਲਮਾਨ ਸਿੱਖਿਆਵਾਂ ਦੀ ਉਲੰਘਣਾ ਕਰਦਾ ਹੈ ਉਹ ਬੁਝਰਮ ਹੈ ਇੱਕ ਅਥਾਰਟੀ ਹੈ ਮੈਂ ਛੋਟਾ ਸਾਬ ਜਦਾਂ ਦੇ ਮਾਮਲੇ ਜੀ ਬਿਆਨ ਕੀਤਾ ਹੈ ਕਈ ਵਾਰੀ ਵੀ ਕਾਜ਼ੀ ਮਤਲਬ ਜੱਜ ਉਸ ਵੇਲੇ ਕਾਜ਼ੀ ਹੁੰਦੇ ਤੇ ਜੱਜ ਤਾਂ ਹੁੰਦੇ ਨਹੀਂ ਤੇ ਕੋਰਟਾਂ ਹੀ ਹੁੰਦੀਆਂ ਨੇ ਅਸੀਂ ਜਦੋਂ ਜਿੱਥੇ ਵੀ ਗੁਰੂ ਸਾਹਿਬ ਦੀ ਬਾਣੀ ਹੁੰਦੀ ਆ ਆਪਾਂ ਕਾਜ਼ੀ ਨੂੰ ਉਹ ਮੁਸਲਮਾਨ ਕਾਜ਼ੀ ਦਾ ਜੋੜ ਦਿੰਨੇ ਆ ਉਹ ਉਸ ਵੇਲੇ ਕਾਜ਼ੀ ਕਿਹਾ ਜਾਂਦਾ ਸੀ ਨਾ ਕਾਜ਼ੀ ਫਾਈਨਲ ਅਥਾਰਟੀ ਨਹੀਂ ਹੈ ਫਾਈਨਲ ਅਥਾਰਟੀ ਹੈ ਇਸਲਾਮੀ ਸੰਵਿਧਾਨ ਜੱਜ ਫਾਈਨਲ ਅਥਾਰਟੀ ਨਹੀਂ ਹੈ ਫਾਈਨਲ ਅਥਾਰਟੀ ਹੈ ਸੜਾ ਸੰਵਿਧਾਨ ਸੰਵਿਧਾਨ ਠੀਕ ਹੈ ਨਹੀਂ ਇਸੇ ਤਰ੍ਹਾਂ ਜੇ ਜੱਜ ਜਾਂ ਕਾਜ਼ੀ ਉਸ ਸੰਵਿਧਾਨ ਇਸਲਾਮੀ ਸੰਵਿਧਾਨ ਦੇ ਮੁਤਾਬਕ ਫੈਸਲਾ ਕਰਦਾ ਤਾਂ ਤੁਹਾਡੀ ਸਤਿਕਾਰਤ ਹੈ ਜੇ ਉਹ ਸੰਵਿਧਾਨ ਦੇ ਉਲਟ ਹੋ ਇਸਲਾਮੀ ਦੇ ਕੋਈ ਫੈਸਲਾ ਕਰਦਾ ਤਾਂ ਖੁਦ ਮੁਜਰਮ ਹੈ ਮਨ ਲਾ ਉਸ ਸਮੇਂ ਜਦ ਕਾਜੀ ਨੇ ਫਤਵਾ ਦਿੱਤਾ ਸੀ ਨਹੀਂ ਕਾਜੀ ਨੇ ਫਤਵਾ ਨਹੀਂ ਦਿੱਤਾ ਦੇਖੋ ਮੈਂ ਤੁਹਾਨੂੰ ਦੱਸਦਾ ਅਸਲ ਚ ਮੈਂ ਸਿਰਫ ਸਾਡੇ ਕੋਲੇ ਇੱਕ ਧਿਆਨਗੜ ਸਮਝ ਲਓ ਵੀ 300 ਸਾਲ ਪਹਿਲਾਂ ਨਾਲ ਤੁਸੀਂ ਸਨ ਮੈਂ ਤਾਂ ਸਾਡੇ ਕੋਲ ਜੋ ਕੁਝ ਪਹੁੰਚਿਆ ਉਹਦਾ ਇੱਕੋ ਇੱਕ ਮਾਧਿਮ ਇਤਿਹਾਸ ਹੈ ਇਤਿਹਾਸ ਹੁਣ ਇਤਿਹਾਸ ਦੀ ਕਿਹੜੀ ਗੱਲ ਸੱਚੀ ਤੇ ਕਿਹੜੀ ਮਨ ਘੜਤਾ ਹੈ ਹੂੰ ਇਹਦੇ ਸਾਡੇ ਕੋਲ ਕੋਈ ਸਾਧਨ ਨਹੀਂ ਸਾਂਚਦਾ ਹੂੰ ਇਸ ਲਈ ਇੱਕ ਸੱਚੇ ਲੇਖੀ ਸਿੱਖ ਲਈ ਗੁਰਬਾਣੀ ਕੁਸਵੱਟੀ ਹੈ ਇਤਿਹਾਸ ਨਹੀਂ ਹੂੰ ਹੁਣ ਗੁਰਬਾਣੀ ਜਿਹੜੀ ਘਟਨਾ ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕੁਸਵੱਟੀ ਤੇ ਖਰੀ ਉਤਰਦੀ ਹੈ ਜਾਂ ਗੁਰਬਾਣੀ ਨਾਲ ਮੇਲ ਖਾਂਦੀ ਹੈ ਉਹ ਤਾਂ ਸਾਡੇ ਲਈ ਮੰਨਣੀ ਹੋਊਗਾ ਪਰ ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕੁਸਵੱਟੀ ਤੇ ਖਰੀ ਉਤਰਦੀ ਜਾਂ ਗੁਰਬਾਣੀ ਨਾਲ ਮੇਲ ਨਹੀਂ ਖਾਂਦੀ ਜਾਂ ਗੁਰਬਾਣੀ ਦੇ ਵਿਰੁੱਧ ਹੈ ਉਹ ਸਾਡੇ ਲਈ ਕਦੇ ਵੀ ਨਨਯੋਗ ਨਹੀਂ ਹੈ ਕਿਉਂਕਿ ਇੱਕ ਸੱਚੇ ਸਿੱਖ ਲਈ ਹਰ ਹਾਲਤ ਵਿੱਚ ਇਹ ਗੱਲ ਧਿਆਨ ਨਾ ਮੇਰੀ ਉਹ ਕਰਦਾ ਮੈਂ ਇੱਕ ਸੱਚੇ ਸਿੱਖ ਲਈ ਹਰ ਹਾਲਤ ਵਿੱਚ ਗੁਰਬਾਣੀ ਅੱਗੇ ਸਿਰ ਨਵਾਉਣਾ ਹੀ ਜ਼ਰੂਰੀ ਹੈ ਹੂੰ ਠੀਕ ਹੈ ਜੀ ਤੇ ਜਿਹੜੀਆਂ ਬੌਸ ਨੇ ਕਿਟਰਾਵਾ ਨੂੰ ਦੱਸਿਆ ਵੀ ਸਾਡੇ ਉਹ ਨੇ ਜਿਹੜੀ ਸਾਨੂੰ ਦੱਸਤੀਆਂ ਗਈਆਂ ਉਹ ਸੁਣਦੇ ਆ ਰਹੇ ਆ ਤੇ ਬਹੁਤ ਸਾਰੀ ਚੀਜ਼ ਸਾਡੇ ਕੋਲ ਅਸਰ ਤੜੀ ਇੱਕ ਬਹੁਤ ਬੜੀ ਪ੍ਰੋਬਲਮ ਆਈ ਹੈ ਸਾਨੂੰ ਇਤਿਹਾਸ ਦਾ ਇੱਕ ਰੂਪ ਦਿਖਾਇਆ ਗਿਆ ਹੂੰ ਮੇ ਇਤਿਹਾਸਿਕ ਰੂਪ ਇੱਕ ਇਤਿਹਾਸ ਜਿਹੜਾ ਦੂਸਰਾ ਰੁਖ ਤੇ ਸਾਡੀ ਅੱਖਾਂ ਤੋਂ ਜਾਣ ਬੁੱਝ ਕੇ ਇੱਕ ਪ੍ਰਾਨਿੰਗ ਦੇ ਤਹਿਤ ਇੱਕ ਸਾਜਿ ਦੇ ਤਹਿਤ ਉਲੇ ਕਰ ਦਿੱਤਾ ਗਿਆ ਹੈ ਦੂਸਰਾ ਪੱਖ ਕੀ ਸੀਗਾ ਦੂਸਰਾ ਪੱਖ ਹੈ ਭਾਈ ਨਰਿੰਦਰ ਸਿੰਘ ਪਲੇਅਰ ਨੇ ਦੇਖੋ ਮੈਂ ਕਿਸੇ ਵੀ ਮੁਸਲਿਮ ਰਾਈਟਰ ਦੀ ਗੱਲ ਨਹੀਂ ਕਰਦੀ ਵੀ ਕਰਦਾ ਕਿਉਂਕਿ ਦੂਸਰਾ ਬੰਦਾ ਕਹਿ ਸਕਦਾ ਹੈ ਵੀ ਇਹ ਡਿਫੈਂਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਨਾ ਆਉਂਦੀ ਉਹ ਗੱਲ ਕੋਈ ਇਸ ਕਰਕੇ ਮੈਂ ਅਕਸਰ ਸਿੱਖ ਵਿਦਵਾਨਾਂ ਦੀ ਇਹ ਅੰਗਰੇਜ਼ ਵਿਦਵਾਨ ਹੈ ਕੋਈ ਜਾਂ Hindu ਵਿਦਵਾਨ ਦੀ ਗੱਲ ਕਰਦਾ ਭਾਈ ਨਿਰਿੰਦਰ ਸਿੰਘ ਦੀ ਪਲੇਅਰ ਦੀ ਕਿਤਾਬ ਹੈ ਜਿਹੜੀ 1962 ਚ ਦੀ ਪਟਾਲੇ ਤੋਂ ਸਿੱਖਾਂ ਲਈ Hindu ਚੰਗੇ ਜਾਂ ਮੁਸਲਮਾਨ ਉਹਦੇ ਪੰਨਾ ਨੰਬਰ 37 ਤੇ ਭਾਈ ਨਿਰਿੰਦਰ ਸਿੰਘ ਪਲੇਅਰ ਲਿਖਦੇ ਨੇ ਜਦੋਂ ਛੋੜੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਆ ਸਵੇਰ ਸਰਾਂਦਲੇ ਅੰਦਾ ਗਿਆ ਤੇ ਸਵੇਰ ਸਰਾਂਦ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ ਤੇ ਕਿਉਂਕਿ ਕੋਈ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਕਿਸੇ ਨੂੰ ਸਜ਼ਾ ਨਹੀਂ ਦੇ ਸਕਦਾ ਕੋਰਟ ਦੇ ਸਕਦੀ ਹੈ ਨਾ ਮੰਨਿਓ ਕੋਰਟ ਹੀ ਦੇ ਸਕਦੀ ਸਜ਼ਾ ਉਹ ਤਾਂ ਅਮਲ ਕਰਾਉਂਦੇ ਨੇ ਉਹਦੀ ਸਜ਼ਾ ਤੇ ਜਦੋਂ ਸੂਬੇ ਸਰੰਦ ਦੀ ਕਚਹਿਰੀ ਚ ਕਾਜ਼ੀ ਦੇ ਸਾਹਮਣੇ ਛੋੜੇ ਸਾਹਿਬ ਜਦਿਆਂ ਨੂੰ ਪੇਸ਼ ਕੀਤਾ ਗਿਆ ਤਾਂ ਸੂਬੇ ਸਰੰਦ ਨੇ ਕਿਹਾ ਇਸ 37 ਨੰਬਰ ਪੇਜ ਤੇ ਲਿਖਦਾ ਹੈ ਭਾਈ ਨਦਰ ਸਿੰਘ ਪਲੇਅਰ ਕਿ ਇਹ ਛੋੜੇ ਸਾਹਿਬ ਜਦਿਆਂ ਮਾਰੇ ਵੀ ਇਹਨਾਂ ਨੂੰ ਇਸਲਾਮੀ ਸ਼ਰਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ ਤਾਂ ਇਤਿਹਾਸ ਗਵਾਹ ਹੈ ਉਹਨਾਂ ਨੇ ਲਿਖਿਆ ਮੈਂ ਉਹਨਾਂ ਦੇ ਸ਼ਬਦੀ ਕੋਟ ਕਰ ਰਹੇ ਹਾਂ ਕਾਜ਼ੀ ਨੇ ਜਵਾਬ ਦਿੱਤਾ ਹਜ਼ੂਰ ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜ਼ੁਰਮ ਵੀ ਹੈ ਨਹੀਂ ਇਸਲਾਮੀ ਸ਼ਰਅ ਵਿੱਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ ਜਦ ਸਜ਼ਾ ਤਜਵੀਜ਼ ਨਹੀਂ ਕੀਤੀ ਗਈ ਤਾਂ ਸਜ਼ਾ ਦਿੱਤੀ ਕਿਵੇਂ ਜਾ ਸਕਦੀ ਹੈ ਕਾਜ਼ੀ ਦਾ ਫੈਸਲਾ ਤਾਂ ਆ ਇਹ ਇੱਕ ਇਹ ਇਸਲਾਮ ਹੈ ਕਾਜ਼ੀ ਦਾ ਫੈਸਲਾ ਹੈ ਕਾਜ਼ੀ ਦਾ ਫੈਸਲਾ ਮੈਂ ਨਹੀਂ ਕਹਿ ਰਿਹਾ ਨਹੀਂ ਤੁਸੀਂ ਪਲੇਅਰ ਕਹਿ ਰਹੇ ਨੇ ਇਹ ਥਾ ਅਗਰ ਉਹ ਇਸ ਦੇ ਬਰੁੱਧ ਫੈਸਲਾ ਦਿੰਦਾ ਤਾਂ ਮੁਜਰਮ ਥਾ ਠੀਕ ਹੈ ਨਹੀਂ ਤੇ ਔਰ ਦੂਸਰੀ ਗੱਲ ਜਿਹੜੀ ਹੈ ਇਸਲਾਮੀ ਸ਼ਰਅ ਦੇ ਅਨੁਸਾਰ, ਇਸਲਾਮੀ ਸੰਵਿਧਾਨ ਦੇ ਅਨੁਸਾਰ 70-9 ਸਾਲ ਦੇ ਬੰਦਿਆਂ ਤੇ ਸ਼ਰਅ ਲਾਗੂ ਵੀ ਨਹੀਂ ਹੁੰਦੀ। ਲਾਗੂ ਨਹੀਂ ਹੁੰਦਾ 13-16 ਦੇ ਬਾਅਦ ਲਾਗੂ ਹੁੰਦੀ ਜਾ ਕੇ ਜਦੋਂ ਬਾਲਗ ਹੋ ਜਾਂਦੇ ਨੇ। ਬੜੇ ਸ਼ੋਰ ਆਦਾ। ਛੋਟੇ ਸਾਬਜ਼ਾਦਿਆਂ ਤੇ ਲਗ 70 ਸਾਲ ਦੇ ਸਾਲੇ ਸਰੀ ਲਾਗੂ ਨਹੀਂ ਹੁੰਦੀ। ਕੋਈ ਲਾਗੂ ਨਹੀਂ। ਦੇਖੋ ਮੈਂ ਅੱਗੇ ਵੀ ਕਿਹਾ ਸੀ ਇੰਟਰਵਿਊ 'ਚ ਵੀ ਆਪਣਾ ਜਿਹੜਾ ਇੰਡੀਆ 'ਚ ਵੋਟ ਪਾਉਣ ਦੀ ਉਮਰ 18 ਸਾਲ ਹੈ। ਜੇ ਕੋਈ 10 ਸਾਲ ਦੇ ਬੰਦੇ ਨੂੰ ਫੜ ਕੇ ਕਹੇ ਵੀ ਤੂੰ ਵੋਟ ਪਾ। ਉਹਦਾ ਵੋਟ ਪਾਉਣਾ ਨਾ ਪਾਉਣਾ ਇੱਕ ਬਰਾਬਰੀ ਹੈ ਨਾ। ਹੂੰ ਹੂੰ। ਉਹ ਤਾਂ ਬੇਨੀ ਰੱਖਦਾ ਕੋਈ ਇਸ ਤਰ੍ਹਾਂ 7 ਸਾਲ ਦੇ ਬੰਦੇ ਨੂੰ ਬੱਚੇ ਨੂੰ ਜਾਂ 9 ਸਾਲ ਦੇ ਬੱਚੇ ਨੂੰ ਕੋਈ ਕਹੇ ਤੂੰ ਇਸਲਾਮ ਕਬੂਲ ਕਰ ਜਾਂ ਉਹਨੂੰ ਉਹ ਕਰੇ ਤੋ ਤਾਂ ਮੈਨੂੰ ਨਹੀਂ ਕੋਈ ਰੱਖਦਾ ਇਸਲਾਮੀ ਸ਼ਰਅ ਅਨੁਸਾਰ ਇਸਲਾਮ ਦੀ ਸਿੱਖਿਆਵਾਂ ਅਨੁਸਾਰ ਦੁਨੀਆ ਦਾ ਹਰ ਬੰਦਾ ਮੁਸਲਿਮ ਹੈ ਮਤਲਬ ਮੁਸਲਿਮ ਮਤਲਬ ਰੱਬ ਦਾ ਅਗਿਆਕਾਰੀ ਭਾਸ਼ਾ ਦਾ ਫਰਕ ਹੈ ਨਾ ਆਪਾਂ ਇਹਨੂੰ ਕਹਿੰਦੇ ਹਾਂ ਵੀ ਉਹ ਰੱਬ ਦਾ ਅਗਿਆਕਾਰੀ ਹੈ ਉਹਨੂੰ ਇਹ ਕਹਿੰਦੇ ਤੂੰ ਰੱਬ ਦਾ ਅਗਿਆਕਾਰੀ ਬਣ ਜਿਵੇਂ ਇੱਕ 10 ਸਾਲ ਦੇ ਬੱਚੇ ਨੂੰ ਕਹਿਣਾ ਵੀ 18 ਸਾਲ ਨਹੀਂ ਹੋਇਆ ਵੀ ਵੋਟ ਪਾ ਦੂੰ ਉਹ ਤਾਂ ਬੇਕਾਰ ਹੈ ਹੈਨਾ ਇਸ ਕਰਕੇ ਉਸ ਪਰ ਸ਼ਰਅ ਲਾਗੂ ਨਹੀਂ ਹੁੰਦੀ ਸੀ ਤੇ ਅਗਰ ਉਹ ਜਿਹੜੀ ਸਜ਼ਾ ਲਾਗੂ ਕੀਤੀ ਹੈ ਜਿਵੇਂ ਉਹ ਜੁਰਮ ਕੀਤਾ ਹੋ ਉਹ ਜੁਰਮ ਹੈ ਜਿਹਨੇ ਵੀ ਲਾਗੂ ਕਰਾਈ ਹੈ ਤੁਸੀਂ ਕਿਹਾ ਵੀ ਇਹ ਜੁਰਮ ਹੀ ਕੀਤਾ ਤੇ ਕਾਜ਼ੀ ਦਾ ਫਤਵਾ ਨਹੀਂ ਸੀ ਫਿਰ ਫਿਰ ਇਹਨਾਂ ਨੂੰ ਗੱਲ ਆਵੇ ਵੀ ਕਿਦਾਂ ਨੀਆਂ ਦੇ ਵਿੱਚ ਨਵਾਇਆ ਗਿਆ ਸਜ਼ਾ ਕਿਦਾਂ ਮਿਲੀ ਉਹਦੇ ਬਾਰੇ ਤਾਂ ਦੱਸ ਜਦੋਂ ਮੈਂ ਦੱਸਦਾ ਹਾਂ ਜਦੋਂ ਕਾਜ਼ੀ ਨੇ ਫੈਸਲਾ ਦਿੱਤਾ ਹੁਣ ਸੂਬੇ ਸਰੰਦ ਕੋਲੇ ਛੋੜੇ ਸਾਹਿਬ ਜਿਆਦਿਆਂ ਨੂੰ ਸਜ਼ਾ ਦੇ ਨਾ ਕੋਈ ਸਾਧਨ ਨਹੀਂ ਥਾ ਕਿਉਂਕਿ ਉਹ ਕੋਈ ਨਾ ਤੁਹਾਨੂੰ ਬਹਾਨਾ ਚਾਹੀਦਾ ਸੀ ਕੋਈ ਤਾਂ ਉਸ ਵੇਲੇ ਉਹਦੀ ਅਦਾਲਤ ਜਿਹੜਾ ਮੌਜੂਦ ਸੀ ਨਵਾਬ ਸ਼ੇਰ ਮੁਹੰਮਦ ਖਾਨ ਰੇ ਕੋਲੇ ਵਾਲੇ ਮੌਜੂਦ تھے ਨਵਾਬ ਸ਼ੇਰ ਮੁਹੰਮਦ ਖਾਨ ਇਹਨਾਂ ਦਾ ਭਰਾ ਜੰਗ 'ਚ ਲੜਦਾ ਹੋਇਆ ਮਾਰਿਆ ਗਿਆ ਸੀ ਮਾਰਿਆ ਗਿਆ ਸੀ ਚਮਕੋਦੀ ਚਮਕੌਰ ਸਾਹਿਬ ਜੀ ਹਨ ਚਮਕੌਰ ਸਾਹਿਬ ਜੀ ਤਾਂ ਸੂਬੇ ਸਰਦਾਰ ਨੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਵੀ ਤੁਸੀਂ ਆਪਣੇ ਭਰਾ ਦਾ ਬਦਲਾ ਇਹਨਾਂ ਤੋਂ ਲੈ ਸਕਦੇ ਹੋ ਤਾਂ ਇਤਿਹਾਸ ਗਵਾਹ ਇਸ ਗੱਲ ਦੀ ਗਵਾਹੀ ਹੁੰਦਾ ਹੈ ਜੋ ਕਿ ਅੱਲਾ ਯਾਰ ਖਾਂ ਵੀ ਲਿਖਦਾ ਹੈ ਤਾਂ ਉਹਦਾ ਜਵਾਬ ਸੀ ਬਦਲਾ ਹੀ ਲੈਣਾ ਹੋਗਾ ਤਾਂ ਹਮ ਲੇਂਗੇ ਬਾਪ ਸੇ ਮਹਿਫੂਜ਼ ਰੱਖੇ ਖੁਦਾ हमको ऐसे पाप से हम्म अ ਤੁਹਾਡੀ ਗੁਰੂ ਖਾਲਸਾ ਪੰਨਾ ਨੰਬਰ 1288 ਚ ਸਿੱਖ ਵਿਦਵਾਨ ਨੇ ਪ੍ਰਸਿੱਧ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਇਨਾ 마সূਮ ਤੇ ਬੇਗੁਨਾਹ ਬੱਚਿਆਂ ਨੂੰ ਮਾਰਨਾ ਆ ਬਹੁਤ ਵੱਡਾ ਪਾਪ ਹੈ ਐਸੂਬੇ ਇਹਦੇ ਨਾਲ ਤੇਰੀ ਨੇਕ ਨਾਮੀ ਨਹੀਂ ਹੋਣੀ ਹਮ ਸਿੱਖ ਵਿਦਵਾਨ ਨੇ ਗਿਆਨੀ ਸ਼ੇਰ ਸਿੰਘ ਜੀ ਦੇਖ ਤੇਗ ਦਾ ਮਾਲਿਕ ਤੇ ਪੰਨਾ 570 ਤੇ ਲਿਖਦੇ ਨੇ ਨਵਾਬ ਸ਼ੇਰ ਮੁਮਤਾ ਖਾਨ ਨੇ ਸੂਬੇ ਨੂੰ ਕਿਹਾ ਐ ਨਵਾਬ ਇਨ੍ਹਾਂ ਮਾਸੂਮ ਤੇ ਬੇਗੁਨਾ ਬੱਚਿਆਂ ਨੂੰ ਦੁੱਖ ਦੇਣਾ ਮਾਰਾਂ ਨੂੰ ਦੁੱਖ ਦੇਣਾ ਸ਼ਰਾ ਦੇ ਬੁਰਦ